ਗੁਰੂ ਰੂਪ ਗੁਰੂ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏ ਮਨ ਪਿਆਰਿਆ, ਤੂੰ ਸਦਾ ਸੱਚ ਸਮਾਲੇ, ਇਹ ਕੁਟੰਬ ਤੂੰ ਜੇ ਦੇਖਦਾ, ਚੱਲੇ ਨਹੀਂ ਤੇਰੇ ਨਾਲੇ। ਸਾਥ ਤੇਰੇ ਚੱਲੇ ਨਾਹੀ, ਤਿਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੂਲ ਨਾ ਕੀਜੇ, ਜਿਤ ਅੰਤ ਪਛੋਤਾਈਏ। ਸੋ ਜਦੋਂ ਵੀ ਅਸੀਂ ਕੋਈ ਦੁਨਿਆਵੀ ਕਰਮ ਸ਼ੁਰੂ ਕਰਦੇ ਹਾਂ, ਕੋਈ ਬੱਚੇ ਦਾ ਐਡਮਿਸ਼ਨ ਹੋਣਾ ਜਾਂ ਅਸੀਂ ਕੋਈ ਕਾਰੋਬਾਰ ਸ਼ੁਰੂ ਕਰਦੇ ਹਾਂ, ਤਾਂ ਅਸੀਂ ਬਹੁਤ ਸਾਰੇ ਸਾਕ ਸੰਬੰਧੀਆਂ ਕੋਲੋਂ ਉਸ ਕੰਮ ਬਾਰੇ ਸਲਾਹ ਲੈਂਦੇ, ਜਾਣਕਾਰੀ ਲੈਂਦੇ ਹਾਂ, ਤਾਂ ਜੋ ਮੈਂ ਕੰਮ ਸ਼ੁਰੂ ਕਰਨ ਜਾ ਰਿਹਾ ਉਹਦੇ ਵਿੱਚ ਮਿਹਨਤ ਘੱਟ ਲੱਗੇ ਅਤੇ ਫਾਇਦਾ ਜ਼ਿਆਦਾ ਹੋਵੇ। ਇਹ ਤਕਰੀਬਨ ਹਰ ਇੱਕ ਦਾ ਹੀ ਸੁਭਾਅ ਆ, ਕਰਮ ਆ। ਸੋ ਹੁੰਦਾ ਕੁਝ ਹੋਰ ਆ, ਭਾਵੇਂ ਅਸੀਂ ਲੱਖ ਸਲਾਹਾਂ ਕਰਦੇ ਹਾਂ ਨਾ, ਜੋ ਅਸੀਂ ਟੀਚਾ ਮਿੱਥਿਆ ਹੁੰਦਾ, ਜੋ ਮਿਸ਼ਨ ਅਸੀਂ ਮਿੱਥਿਆ ਹੁੰਦਾ ਨਾ, ਉਸ ਟੀਚੇ ਅਨੁਸਾਰ ਸਾਨੂੰ ਜਿਹੜਾ ਉਹਦਾ ਫਲ ਆ ਉਹਦਾ ਨਹੀਂ ਮਿਲਦਾ, ਅਤੇ ਸੁਭਾਵਿਕ ਹੀ ਬੰਦਾ ਨਿਰਾਸ਼ ਵੀ ਹੁੰਦਾ। ਤਕਰੀਬਨ ਇਸ ਤਰ੍ਹਾਂ ਹੁੰਦਾ ਸਾਰਿਆਂ ਨਾਲ। ਫਿਰ ਉਹ ਸੋਚਦਾ ਵੀ ਇੰਨੀ ਕੋਸ਼ਿਸ਼ ਕਰਨ ਦੇ ਬਾਅਦ ਵੀ ਰਿਜ਼ਲਟ ਮੇਰੇ ਮੁਤਾਬਕ ਨਹੀਂ ਆਇਆ, ਸੋ ਕੋਈ ਐਸਾ ਕਰਮ, ਕੋਈ ਐਸਾ ਕਾਜ ਵੀ ਹੈਗਾ ਜਿਹੜਾ ਕਿ ਮੈਂ ਸੋਚਾਂ ਨਾ, ਕੋਈ ਸਲਾਹ ਨਾ ਕਰਾਂ, ਬਹੁਤ ਫਾਇਦੇ ਵਾਲਾ ਹੋਵੇ, ਬਹੁਤ ਵਧੀਆ ਹੋਵੇ। ਸੋ ਉਹਦੇ ਵਿੱਚ ਸੰਤੋਖ ਸਬਰ ਤੋਂ ਬਗੈਰ, ਮਹਾਰਾਜ ਦੱਸਦੇ ਆ, ਬਿਨਾਂ ਸੰਤੋਖ ਨਹੀਂ ਕੋ ਰਾਜੇ, ਸੁਪਨ ਮਨੋਰਥ ਬਿਰਥੇ ਸਭ ਕਾਜੇ। ਸਬਰ ਅਤੇ ਸੰਤੋਖ ਤੋਂ ਬਗੈਰ ਕੋਈ ਵੀ ਬੰਦਾ ਇੱਥੇ ਖੁਸ਼ ਨਹੀਂ ਆ। ਸੋ ਸੰਸਾਰ ਦੇ ਵਿੱਚ ਜਿਹਨੂੰ ਕਿਸੇ ਨੂੰ ਵੇਖਦੇ ਆ, ਸੋ ਆਪਣੇ ਆਪਣੇ ਉਹ ਕੰਮਾਂ ਬਾਰੇ ਆਪਣੀ ਹੀ ਵਿਚਾਰ ਦੱਸਦਾ ਕਿ ਨਹੀਂ ਠੀਕ। ਕਹਿਣ ਦਾ ਭਾਵ ਕਿ ਇਹ ਗੁਰੂ ਦੀ ਮੱਤ ਇੱਕ ਐਸੀ ਆ ਭਈ ਜਿਸ 'ਤੇ ਬੰਦਾ ਚੱਲ ਕੇ ਨਾ ਉਸ ਚੀਜ਼ ਨੂੰ, ਉਸ ਮਿਸ਼ਨ ਨੂੰ, ਉਸ ਆਨੰਦ ਨੂੰ ਪਾ ਸਕਦਾ ਜੋ ਅਸੀਂ ਲੱਭਦੇ ਫਿਰਦੇ ਹਾਂ। ਸੋ ਗੁਰਮੁਖ ਪਿਆਰੇ ਗੁਰੂ ਜਨ ਆਏ, ਸਾਧੂ ਆਏ, ਸੰਤ ਆਏ, ਭਗਤ ਆਏ, ਉਹਨਾਂ ਨੇ ਬੇਨਤੀਆਂ ਕਰ ਕਰਕੇ ਨਾ ਲੋਕਾਂ ਨੂੰ ਕਿਹਾ, ਸੰਗਤ ਨੂੰ ਕਿਹਾ ਵੀ ਗੁਰੂ ਦੇ ਚਰਨਾਂ ਦੇ ਨਾਲ ਜੁੜੋ, ਸਦੀਆਂ ਤੋਂ ਗੁਰੂ ਦੇ ਚਰਨਾਂ ਦੇ ਨਾਲ ਜੁੜੋ, ਇਸ ਨਾਲ ਦੀ ਮੌਜ ਨਹੀਂ ਹੈਗੀ। ਚਾਹੇ ਉਹਨਾਂ ਨੂੰ ਰਾਹੇ ਬਗਾਹੇ ਉਹਨਾਂ ਲੋਕਾਂ ਕੋਲੋਂ ਮਾੜਾ ਚੰਗੇ ਸ਼ਬਦ ਵੀ ਸੁਣਨੇ ਪਏ, ਕਈ ਤਰ੍ਹਾਂ ਦੀਆਂ ਉਹਨਾਂ ਨੂੰ ਉਹ ਸਰੀਰਕ ਕਸ਼ਟ ਵੀ ਉਹਨਾਂ ਨੇ ਸਹੇ, ਕਿਉਂਕਿ ਬੰਦੇ ਦੀ ਬੁੱਧੀ ਜਿਹੜੀ ਆ ਨਾ, ਉਹ ਕੁਝ ਹੈ ਹੀ ਇਸੇ ਤਰ੍ਹਾਂ ਦੀ। ਸੋ ਸੰਸਾਰੀ ਤਰੀਕੇ ਦੇ ਨਾਲ ਕੋਈ ਆਦਮੀ, ਕੋਈ ਬੰਦਾ ਨਾ, ਜਦੋਂ ਤੁਸੀਂ ਅਕਸਰ ਹੀ ਵੇਖਿਆ ਹੋਣਾ ਆਪਣੇ ਸ਼ਹਿਰਾਂ ਦੇ ਵਿੱਚ, ਇਲਾਕਿਆਂ ਦੇ ਵਿੱਚ ਨਾ, ਕਈ ਵਾਰੀ ਸੁਣਦੇ ਆ ਕਿ ਫਲਾਣਾ ਬੰਦਾ ਬੜਾ ਅਮੀਰ ਆ, ਘਰੋਂ ਬੜਾ ਸੌਖਾ, ਪਰ ਵਿਚਾਰੇ ਦਾ ਦਿਮਾਗ ਸੰਤੁਲਨ ਜਿਹੜਾ ਵਿਗੜ ਚੁੱਕਾ ਤੇ ਇਹ ਸੜਕਾਂ 'ਤੇ ਤੁਰਿਆ ਫਿਰਦਾ। ਇਹ ਤੁਸੀਂ ਆਮ ਹਰ ਇਲਾਕੇ ਦੇ ਵਿੱਚ ਵੀ ਸੁਣਿਆ ਹੋਊ, ਵੇਖਿਆ ਹੋਊਗਾ। ਸੋ ਇਸੇ ਤਰੀਕੇ ਦੇ ਨਾਲ ਘਰ ਕਾਰੋਬਾਰ ਚੰਗਾ ਤੇ ਬੜੀ ਪ੍ਰਾਪਰਟੀ ਆ, ਮਾਤਾ ਪਿਤਾ ਨੇ ਜੋੜੀ, ਪਰ ਦਿਮਾਗ ਦੇ ਵਿੱਚ ਵਿਗਾੜ ਪੈ ਗਿਆ। ਸੋ ਉਹ ਬੰਦਾ ਨਾ ਇੱਕ ਦ੍ਰਿਸ਼ਟਾਂਤ ਸੜਕਾਂ 'ਤੇ ਤੁਰਿਆ ਫਿਰਦਾ ਤੇ ਉਹ ਕੀ ਕਰਦਾ ਵੀ ਰੁਪਈਆ ਰੁਪਈਆ ਮੰਗਦਾ ਸੰਗਤ ਲੋਕਾਂ ਦੇ ਕੋਲੋਂ ਵੀ ਰੁਪਈਆ ਰੁਪਈਆ ਕਰਕੇ ਮੈਨੂੰ ਦਿਓ, ਸਮਝ ਨਹੀਂ। ਕਹਿਣ ਦਾ ਮਤਲਬ ਸਾਡੀ ਵੀ ਹਾਲਾਤ ਕੁਝ ਇੱਦਾਂ ਦੇ ਆ, ਸਭ ਕੁਛ ਘਰ ਮੇ ਬਾਹਰ ਨਾਹੀ, ਬਾਹਰ ਟੋਲੇ ਤੋ ਭਰਮ ਭੁਲਾਈ। ਵੀ ਸਾਰਾ ਕੁਛ ਘਰ 'ਚ ਸੀ, ਇਹ ਹੁੰਦਿਆਂ ਹੋਇਆਂ ਵੀ ਨਾ ਇੱਕ ਮੰਗਤਿਆਂ ਵਰਗੀ ਇਨਸਾਨ ਜ਼ਿੰਦਗੀ ਬਤੀਤ ਕਰਨ ਲੱਗਾ। ਸੋ ਇਹ ਆਪਣੇ ਖਜ਼ਾਨੇ ਦੀ ਜਿੱਥੋਂ ਸੁੱਖ ਲੈਣਾ ਸੀ ਉਹਦੀ ਚਾਬੀ ਹੀ ਭੁੱਲ ਗਿਆ, ਘਰ ਆਉਣਾ ਵੀ ਭੁੱਲ ਗਿਆ। ਜੇ ਘਰ ਆਉਂਦਾ ਵੀ ਆ ਨਾ ਤੇ ਇਹਨੂੰ ਉਸ ਕੁੰਜੀ ਦਾ, ਚਾਬੀ ਦਾ ਨਹੀਂ ਪਤਾ। ਸੋ ਉਹ ਬੰਦਾ ਸੜਕਾਂ 'ਤੇ ਤੁਰਿਆ ਫਿਰਦਾ, ਜਿਹਨੂੰ ਕੋਈ ਸਮਝ ਨਹੀਂ ਆਉਂਦੀ, ਘਰ ਸਭ ਕੁਝ ਹੀ ਆ ਉਹਦੇ, ਪਰ ਘਰ ਨੂੰ ਮੁੜਦਾ ਨਹੀਂ, ਕਿਸੇ ਦੀ ਗੱਲ ਨਹੀਂ ਮੰਨਦਾ। ਇੱਕ ਦਿਨ ਐਸਾ ਹੋਇਆ ਕਿ ਇੱਕ ਉੱਥੋਂ ਦੀ ਕੋਈ ਕਾਰਪੈਂਟਰ ਮਿਸਤਰੀ ਲੰਘਿਆ, ਉਸਨੇ ਵੇਖਿਆ, ਪਛਾਣਿਆ ਕਿ ਇਹ ਤੇ ਉਹ ਬੰਦਾ ਵਾ ਜੋ ਲੋਕਾਂ ਨੂੰ, ਰਾਹੀਆਂ ਨੂੰ, ਆਉਂਦਿਆਂ ਜਾਂਦਿਆਂ ਨੂੰ ਇੱਟੇ ਰੋੜੇ ਵੀ ਮਾਰ ਰਿਹਾ। ਇੱਥੋਂ ਤੱਕ ਕਿ ਉਹਨੇ ਇੱਕ ਗਠਰੀ ਬੱਧੀ ਆ। ਉਹਨੇ ਵੇਖਿਆ, ਉਸ ਮਿਸਤਰੀ ਨੇ ਵੇਖਿਆ ਕਿ ਆਹ ਜੋ ਬੰਦਾ ਵਾ ਮੇਰੀ ਪਛਾਣ ਵਿੱਚ ਆ ਰਿਹਾ, ਇਹਨੇ ਇੱਕ ਗਠਰੀ ਬੱਧੀ ਆ, ਉਹਦੇ ਵਿੱਚ ਜੋ ਲੀਰਾਂ, ਜੋ ਕੱਖ ਕਣ ਪਾ ਕੇ ਬੱਧਾ ਵਾ ਤੇ ਬਾਰ-ਬਾਰ ਉਹ ਗਠਰੀ ਨੂੰ ਸੰਭਾਲਦਾ ਕਿ ਚੋਰ ਚੋਰੀ ਨਾ ਕਰਕੇ ਲੈ ਜਾਵੇ। ਇਹ ਹਾਲਾਤ ਬੰਦੇ ਦੀ, ਇਨਸਾਨ ਦੀ, ਵੀ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਵੀ ਐਸੇ ਤਰੀਕੇ ਦੇ ਨਾਲ ਇਹ ਕਹਿੰਦਾ ਵੀ ਮੈਂ ਲੁੱਟਿਆ ਨਾ ਜਾਵਾਂ, ਲੁੱਟਿਆ ਇਹ ਜਾ ਰਿਹਾ।
ਸੋ ਉਸ ਮਿਸਤਰੀ ਨੇ ਕਿਹਾ, ਸੋਚਿਆ ਵੀ ਇਹ ਤੇ ਫਲਾਣਾ ਬੰਦਾ ਵਾ ਜਿਸ ਦੇ ਘਰ ਦੇ ਵਿੱਚ ਨਾ ਇਹਦੇ ਮਾਤਾ ਪਿਤਾ ਨੇ ਮੇਰੇ ਕੋਲੋਂ ਕੋਈ ਲੱਕੜ ਦੀ ਕੋਈ ਅਲਮਾਰੀ, ਕੋਈ ਐਸੇ ਤਹਿਖਾਨੇ ਬਣਾਏ। ਉਹਨਾਂ ਕਿਹਾ ਕਿ ਅਸੀਂ ਬਹੁਤ ਕੁਝ ਇਹਦੇ ਵਿੱਚ ਰੱਖ ਕੇ ਰੱਖਾਂਗੇ, ਜੋ ਸਮੇਂ ਦੇ ਅਨੁਸਾਰ ਸਾਡੀ ਜੋ ਬੱਚੇ ਆ ਉਹ ਵਰਤ ਸਕਣ। ਸੋ ਉਸ ਮਿਸਤਰੀ ਨੇ ਉਸ ਬੰਦੇ ਦੇ ਕੋਲ ਗਿਆ। ਉਹ ਬੰਦਾ ਵੇਖੋ ਉਹਦੇ ਵੀ ਗਲ ਪਿਆ, ਉਹਨੂੰ ਵੀ ਗਾੜੀਓਂ ਮਾਰਨ ਪਿਆ। ਉਹ ਮਿਸਤਰੀ ਨੇ ਤਰਸ ਕੀਤਾ ਵੀ ਚਲੋ ਕੋਈ ਗੱਲ ਨਹੀਂ, ਦੋ ਚਾਰ ਵਾਰੀ ਸਮਝਾਉਣੇ ਆ, ਜੇ ਸਮਝ ਜਾਵੇ ਤੇ ਕੰਮ ਬੜਾ ਵਧੀਆ। ਵਿਚਾਰਾ ਵੇਖੋ ਕਿੱਥੇ ਬਾਹਰ ਪਤਾ ਨਹੀਂ ਕਿਸ ਤਰ੍ਹਾਂ ਰਹਿੰਦਾ, ਅਮੀਰ ਮਾਤਾ ਪਿਤਾ ਦਾ ਇਹ ਬੱਚਾ। ਸੋ ਬੜੇ ਪਿਆਰ ਦੇ ਨਾਲ ਸਮਝਾ ਬੁਝਾ ਕੇ ਨਾ ਤੇ ਉਹ ਫਿਰ ਆਖਰ ਮੰਨ ਹੀ ਗਿਆ। ਉਹਨੇ ਕਿਹਾ, ਆ ਜੋ ਤੂੰ ਪੈਸੇ ਇਕੱਠੇ ਕਰ ਰਿਹਾ ਨਾ, ਮੇਰੇ ਹਿਸਾਬ ਦੇ ਨਾਲ ਤੂੰ ਘਰ ਜਾਵੇਂ ਤੇ ਤੇਰੇ ਕੋਲ ਤੂੰ ਕਈਆਂ ਨੂੰ ਵੰਡ ਸਕਦਾ ਪੈਸੇ, ਇੰਨੇ ਪੈਸੇ ਤੇਰੇ ਕੋਲ ਪਏ ਆ। ਸੋ ਬੰਦਾ ਸਮਝ ਕੇ ਨਾ ਘਰ ਜਾਂਦਾ ਤੇ ਉਹ ਲੋਕਰ ਜੋ ਦੱਸਿਆ ਸੀ ਮਿਸਤਰੀ ਨੇ ਖੋਲ੍ਹਦਾ ਤੇ ਵੇਖਦਾ ਵੀ ਵਾਕਿਆ ਹੀ ਬਹੁਤ ਸਾਰਾ ਧਨ ਪਿਆ। ਉਸ ਧਨ ਦੇ ਨਾਲ ਉਹ ਖਰਚਦਾ ਵੀ ਆ, ਰਹਿੰਦਾ ਵੀ ਆ, ਕਾਰੋਬਾਰ ਵੀ ਕਰਦਾ ਤੇ ਨਾਲ ਕੀ ਕਰਦਾ, ਵੰਡਦਾ ਫਿਰਦਾ ਲੋਕਾਂ ਨੂੰ, ਲੋੜਵੰਦਾਂ ਦੀ ਹੈਲਪ ਕਰਦਾ। ਸੋ ਦਿਮਾਗ ਦੇ ਵਿੱਚੋਂ ਉਹ ਜੋ ਵਿਗਾੜ ਆ ਚੁੱਕਾ ਸੀ ਠੀਕ ਹੋ ਗਿਆ। ਸੋ ਇਹੀ ਕਹਾਣੀ ਆਪਣੀ ਸਭ ਦੀ ਆ। ਬਾਣੀ ਦੇ ਵਿੱਚ ਮਹਾਰਾਜ ਦੱਸਦੇ ਆ ਵੀ ਇਹ ਬੰਦਾ ਸ਼ਾਹਾਂ ਦਾ ਵੀ ਸ਼ਹਿਨਸ਼ਾਹ ਵਾ, ਪਰ ਇੰਨਾ ਭਟਕ ਗਿਆ ਵੀ ਇਹਨੂੰ ਗੁਰੂ ਤੇ ਬਿਲਕੁਲ ਭਰੋਸਾ ਨਹੀਂ ਰਿਹਾ ਗਿਆ। ਆਪਣੀ ਮੱਤ ਇਹ ਤਿਆਗ ਨਹੀਂ ਰਿਹਾ ਤੇ ਗੁਰੂ ਦੀ ਮੱਤ ਲੈ ਨਹੀਂ ਰਿਹਾ, ਤੇ ਸਵੇਰ ਤੋਂ ਸ਼ਾਮ ਤੱਕ ਹਰ ਚਿਹਰਾ ਮੁਰਝਾਇਆ ਤੇ ਉਤਰਿਆ ਹੋਇਆ ਨਜ਼ਰ ਆ ਰਿਹਾ। ਤੋ ਜਿਸ ਕਿਸੇ ਨੇ ਵੀ ਗੁਰੂ ਦੀ ਮੱਤ ਲਈ ਆ ਨਾ, ਉਸ ਨੂੰ ਸਮਝ ਲੱਗ ਗਈ ਵੀ ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਵੀ ਮੇਰਾ ਗੁਰੂ ਨਾ ਸਦਾ ਮੇਰੇ ਨਾਲ ਆ ਤੇ ਮੈਨੂੰ ਕਦੀ ਵੀ ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਸੋ ਮੇਰਾ ਪਿਤਾ ਮੁਰਸ਼ਦ, ਮੇਰਾ ਪਰਮੇਸ਼ਰ, ਜਿਸ ਨੇ ਮੈਨੂੰ ਪੈਦਾ ਕੀਤਾ, ਮੈਨੂੰ ਇੰਨੀਆਂ ਸਾਰੀਆਂ ਜੂਨਾਂ, ਐਸੀਆਂ ਐਸੀਆਂ ਜੂਨਾਂ ਵੀ ਅਸੀਂ ਵੇਖਦੇ ਹਾਂ ਵੀ ਬੜੇ ਬੜੇ ਤਸੀਹੇ ਉਹਨਾਂ ਨੂੰ ਮਿਲ ਰਹੇ ਜੂਨਾਂ ਨੂੰ। ਤਰਸ ਆਉਂਦਾ ਕਈ ਵਾਰੀ ਵੀ ਇਹ ਵਿਚਾਰੇ ਨੇ ਪਤਾ ਨਹੀਂ ਮਾੜੇ ਕਰਮ ਕੀ ਕੀਤੇ ਆ। ਸੋ ਇੰਨੀਆਂ ਜੂਨਾਂ ਤੋਂ ਬਚਾ ਕੇ ਤੇ ਸੱਚੇ ਪਾਤਸ਼ਾਹ ਨੇ ਮੈਨੂੰ ਇੱਕ ਐਸੇ ਥਾਂ ਤੇ ਲੈ ਆਂਦਾ, ਮਨੁੱਖਾ ਦੇਹੀ ਬਖਸ਼ੀ ਆ।
ਮਨੁੱਖਾ ਦੇਹੀ ਬਖਸ਼ ਕੇ ਨਾ, ਤੇ ਨਾਲ ਉਹ ਜੋ ਆਪਾਂ ਕਹਾਣੀ ਸੁਣੀ ਆ ਨਾ, ਸਾਡੇ ਮਾਤਾ ਪਿਤਾ ਨੇ ਕੀ ਕੀਤਾ ਵਾ, ਖਜ਼ਾਨਾ ਵੀ ਸਾਨੂੰ ਦੇ ਦਿੱਤਾ ਤੇ ਚਾਬੀ ਵੀ ਦੇ ਦਿੱਤੀ। ਵੇਖੋ, ਖਜ਼ਾਨਾ ਤੇ ਚਾਬੀ ਦੋ ਚੀਜ਼ਾਂ, ਖਜ਼ਾਨਾ ਵੀ ਦੇ ਦਿੱਤਾ ਤੇ ਚਾਬੀ ਵੀ ਦੇ ਦਿੱਤੀ। ਉਹਦਾ ਕੀ ਆ ਵੀ ਚਾਬੀ ਨੂੰ ਲਾਈ ਜਾਣਾ, ਲਾਈ ਜਾਣਾ, ਘੁਮਾਈ ਜਾਣਾ, ਤੇ ਇੱਕ ਨਾ ਇੱਕ ਦਿਨ ਜਿਹੜਾ ਉਹ ਤਾਲਾ ਨਾ ਉਹ ਖੁੱਲ੍ਹ ਜਾਊਗਾ। ਤੇ ਖੁੱਲ੍ਹ ਕੇ ਜਿਹੜੀ ਅਸੀਂ ਭਗਤਾਂ, ਸਾਧੂਆਂ, ਸੰਤਾਂ ਦੀ ਬਾਣੀ ਸਰਵਣ ਕਰਦੇ, ਪੜ੍ਹਦੇ ਆ ਨਾ, ਸੋ ਉਹ ਅਵਸਥਾ ਮਹਾਰਾਜ ਕਹਿੰਦੇ ਤੇਰੀ ਬਣ ਜਾਊਗੀ। ਤੈਨੂੰ ਜਿਹੜਾ ਦੁੱਖ ਤੇ ਸੁੱਖ ਆ, ਇਹਨਾਂ ਤੋਂ ਤੂੰ ਨਿਰਲੇਪ ਹੋ ਜਾਵੇਂਗਾ ਤੇ ਖੁਸ਼ੀ-ਖੁਸ਼ੀ ਜੋ ਸੰਸਾਰ ਦੇ ਵਿੱਚ ਤੂੰ ਆਇਆ ਨਾ, ਤੈਨੂੰ ਇੱਥੇ ਇੱਕ ਸਵਰਗ ਵਰਗਾ ਮਾਹੌਲ ਦਿਸੂਗਾ, ਜਿਹੜਾ ਕਿ ਜਿਹਨੂੰ ਬਿਖ ਸਾਗਰ ਕਹਿੰਦੇ ਆ ਨਾ ਸੰਸਾਰ ਨੂੰ, ਵੀ ਇੱਥੇ ਕੋਈ ਵੀ ਸੁਖੀ ਨਹੀਂ। ਰਾਜੇ ਆਏ, ਰੰਕ ਆਏ, ਬਹੁਤ ਧਨ ਇਕੱਠਾ ਕੀਤਾ ਤੇ ਇੱਥੇ ਹੁੰਦਿਆਂ ਤੇ ਰੋਂਦੇ ਹੀ ਰਹੇ, ਪਰ ਜਾਣ ਲੱਗਿਆ ਉਹਨਾਂ ਦਾ ਜੀਵਨ ਵੇਖੀਏ ਤੇ ਬਹੁਤ ਦੁਖੀ ਹੋਏ। ਕੁਝ ਐਸੇ ਵੀ ਹੋਏ ਆ ਜਿਹੜਾ ਨੇ ਰਾਜ ਭਾਗ ਛੱਡ ਕੇ ਨਾ, ਵੈਸੇ ਤੇ ਗੁਰਮਤਿ ਤੇ ਮਰਿਆਦਾ ਇਹ ਆ ਵੀ ਰਾਜ ਭਾਗ ਗ੍ਰਸਤੀ ਆਪਾਂ ਨਹੀਂ ਛੱਡਣੀ, ਘਰ 'ਚ ਰਹਿ ਕੇ ਅਸੀਂ ਇਸ ਮਾਰਗ ਤੇ ਚੱਲਣਾ ਵਾ, ਕਿਉਂਕਿ ਨਾਲ ਆਪ ਕਿਸੇ ਦਾ ਵੀ ਭਲਾ ਕਰ ਸਕੀਏ, ਕੋਈ ਰਿਜ਼ਕ, ਕੋਈ ਇੱਦਾਂ ਦੇ ਸਾਡੇ ਕੋਲ ਦੁਨਿਆਵੀ ਚੀਜ਼ ਮੰਗਦਾ ਤੇ ਉਹ ਦੇ ਕੇ ਇਸ ਮਾਰਗ ਤੇ ਸੁਖੀ ਹੋ ਸਕਦਾ ਬੰਦਾ। ਤੇ ਉਹਨਾਂ ਦੇ ਮਨ ਦੇ ਵਿੱਚ ਵੇਖੋ ਫਰਕ ਬਹੁਤ ਆ। ਦੋ ਬੰਦੇ ਜਾ ਰਹੇ ਆ, ਦੋ ਬੰਦੇ।